ਮੋਗਾ ਪੁਲਿਸ ਨੇ ਮਾੜੇ ਅਨਸਰਾਂ ਖਿਲਾਫ ਵੱਡੀ ਕਾਰਵਾਈ ਕਰਨ ਲਈ ਜਗ੍ਹਾ ਜਗ੍ਹਾ ਨਾਕੇ ਲਗਾਏ ਅਤੇ ਇਸ ਮੌਕੇ ਪੁਲਿਸ ਵੱਲੋਂ ਵਿਸ਼ੇਸ਼ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੈ, ਉਸ ਦੇ ਚਲਾਨ ਕੱਟੇ ਜਾ ਰਹੇ ਹਨ ਅਤੇ ਜੇਕਰ ਕੋਈ ਵੀ ਗਲਤ ਜਗ੍ਹਾ ਤੇ ਗੱਡੀ ਲਗਾਉਂਦਾ ਹੈ ਤਾਂ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਉਹਨਾਂ ਨੇ ਕਿਹਾ ਕਿ ਜੋ ਡੀਜੀਪੀ ਪੰਜਾਬ ਦੇ ਆਦੇਸ਼ ਹਨ ਕਿ ਜੋ ਵੀ ਮਾੜੇ ਅਨਸਰ ਹਨ, ਉਹਨਾਂ ਤੇ ਨਕੇਲ ਕੱਸੀ ਜਾਵੇ ਅਤੇ ਇਸੇ ਦੇ ਸਬੰਧ ਵਿੱਚ ਹੀ ਅੱਜ ਮੋਗਾ ਦੇ ਅਲੱਗ-ਅਲੱਗ ਚੌਂਕਾਂ ਦੇ ਵਿੱਚ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ ਅਤੇ ਇਸ ਦੇ ਦੌਰਾਨ ਜੋ ਗੱਡੀਆਂ ਦੇ ਉੱਤੇ ਕਾਲੀਆਂ ਫਿਲਮਾਂ ਲਗਾਈਆਂ ਹੋਈਆਂ ਸਨ, ਉਸ ਉਹਨਾਂ ਨੂੰ ਵੀ ਲਾਹਿਆ ਗਿਆ ਅਤੇ ਜੇਕਰ ਕਿਸੇ ਨੇ ਵੀ ਗੱਡੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਦੀ ਉਲੰਘਣਾ ਕੀਤੀ ਤਾਂ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ। ਅਤੇ ਇਸ ਦੇ ਸਬੰਧ ਵਿੱਚ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਨਾਕੇ ਲਗਾ ਕੇ ਮਾੜੇ ਅਨਸਰਾਂ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਇਹ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਵੀ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਜੋ ਕਾਨੂੰਨ ਦੀ ਉਲੰਘਣਾ ਕਰਦਾ ਹੈ, ਉਸ ਦੇ ਖਿਲਾਫ ਵੀ ਵੱਡੀ ਕਾਰਵਾਈ ਕੀਤੀ ਗਈ। ਅਤੇ ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਗੱਡੀ ਦੇ ਵਿੱਚ ਚੈਕਿੰਗ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਨਸ਼ੀਲਾ ਪਦਾਰਥ ਮਿਲਦਾ ਹੈ ਤਾਂ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਜੋ ਗੱਡੀਆਂ ਦੇ ਕਾਗਜ਼ ਹਨ, ਉਹਨਾਂ ਨੂੰ ਵੀ ਆਨਲਾਈਨ ਚੈਕਿੰਗ ਕੀਤਾ ਗਿਆ ਕਿ ਇਹਨਾਂ ਗੱਡੀਆਂ ਦੇ ਜੋ ਕਾਗਜ਼ ਹਨ ਉਹ ਪੂਰੇ ਹਨ ਅਤੇ ਜੇਕਰ ਉਹਨਾਂ ਗੱਡੀਆਂ ਦੇ ਕਾਗਜ਼ ਪੂਰੇ ਨਹੀਂ ਸਨ ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਚਲਾਨ ਵੀ ਦਿੱਤੇ ਗਏ। ਅਤੇ ਉਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ, ਜੇਕਰ ਤੁਸੀਂ ਬੁਲਟ ਮੋਟਰਸਾਈਕਲ ਦੇ ਪਟਾਕੇ ਵਜਾਉਂਦੇ ਹੋ ਤਾਂ ਤੁਹਾਡੇ ਖਿਲਾਫ ਵੱਡੀ ਕਾਰਵਾਈ ਕੀਤੀ ਜਾਵੇਗੀ। ਅਤੇ ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਦਾ ਤੁਸੀਂ ਸਹਿਯੋਗ ਕਰੋਗੇ ਤਾਂ ਪੁਲਿਸ ਵੀ ਤੁਹਾਡਾ ਸਾਥ ਦੇਵੇਗੀ, ਜੇਕਰ ਤੁਸੀਂ ਪੁਲਿਸ ਦੇ ਖਿਲਾਫ ਚੱਲੋਗੇ ਤਾਂ ਪੁਲਿਸ ਵੀ ਤੁਹਾਡੇ ਖਿਲਾਫ ਚੱਲੇਗੀ। ਅਤੇ ਇਸ ਦੇ ਸਬੰਧ ਵਿੱਚ ਉਹਨਾਂ ਨੇ ਮੋਟਰਸਾਈਕਲ ਜੋ ਇਨਫੀਲਡ ਸਨ, ਉਹਨਾਂ ਨੂੰ ਵੀ ਰੋਕਿਆ ਜਗ੍ਹਾ ਜਗ੍ਹਾ ਅਤੇ ਉਹਨਾਂ ਦੀ ਚੈੱਕ ਉਹਨਾਂ ਨੂੰ ਚੈੱਕ ਕੀਤਾ ਕਿ ਇਹਨਾਂ ਦੇ ਪਟਾਕੇ ਵਗੈਰਾ ਤਾਂ ਨਹੀਂ ਵੱਜਦੇ। ਜੇਕਰ ਮੋਟਰਸਾਈਕਲ ਇਨਫੀਲਡ ਦੇ ਪਟਾਕੇ ਵੱਜਦੇ ਸਨ ਤਾਂ ਉਹਨਾਂ ਦੇ ਚਲਾਨ ਵੀ ਕੱਟੇ ਗਏ। ਅਤੇ ਇਸੇ ਦੇ ਸਬੰਧ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਗ੍ਹਾ ਜਗ੍ਹਾ ਇਹ ਨਾਕੇਬੰਦੀ ਇਸ ਲਈ ਕੀਤੀ ਗਈ ਹੈ ਤਾਂ ਕਿ ਜੋ ਮਾੜੇ ਅਨਸਰ ਹਨ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਜੋ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਤਿੰਨ ਨੌਜਵਾਨ ਜਾਂਦੇ ਹਨ ਅਤੇ ਮੋਟਰਸਾਈਕਲਾਂ ਦੇ ਨੰਬਰ ਤੱਕ ਨਹੀਂ ਹੁੰਦੇ, ਉਹਨਾਂ ਦੇ ਉਹਨਾਂ ਵੱਲੋਂ ਕੋਈ ਨਾ ਕੋਈ ਕ੍ਰਾਈਮ ਵੀ ਕੀਤਾ ਜਾਂਦਾ ਹੈ ਅਤੇ ਇਸ ਕ੍ਰਾਈਮ ਨੂੰ ਰੋਕਣ ਲਈ ਵੀ ਇਹ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਜੇਕਰ ਮੋਟਰਸਾਈਕਲ ਦਾ ਕਿਸੇ ਦਾ ਨੰਬਰ ਨਹੀਂ ਜਾਂ ਤਿੰਨ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਹਨ, ਤਾਂ ਉਹਨਾਂ ਕੋਲੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਹਨ। ਅਤੇ ਇਸੇ ਦੇ ਸਬੰਧ ਵਿੱਚ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਹ ਲਗਾਤਾਰ ਇਸੇ ਤਰ੍ਹਾਂ ਦੀ ਜੋ ਮੁਹਿੰਮ ਹੈ, ਇਹ ਚਲਾਈ ਜਾ ਰਹੀ ਹੈ ਅਤੇ ਜਗ੍ਹਾ ਜਗ੍ਹਾ ਮੋਗੇ ਦੇ ਵਿੱਚ ਨਾਕੇ ਲਗਾਏ ਜਾ ਰਹੇ ਹਨ ਅਤੇ ਜੋ ਵੀ ਮਾੜੇ ਅਨਸਰ ਹਨ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਮੋਗਾ ਸਾਹਿਬ ਦੇ ਹੁਕਮ ਮੁਤਾਬਕ ਸਾਡੀ ਟ੍ਰੈਫਿਕ ਟੀਮ ਟ੍ਰੈਫਿਕ ਟੀਮ ਸ਼ਹਿਰ ਦੇ ਵਿੱਚ ਕੰਮ ਕਰ ਰਹੀ ਆ। ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ ਮਾੜੇ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਔਰ ਜਿਹੜੀਆਂ ਕਾਲੀਆਂ ਫਿਲਮਾਂ ਦੇ, ਟ੍ਰਿਪਲ ਰਾਈਡਿੰਗ ਦੇ, ਜਿਹੜੇ ਬੁਲਟ ਪਟਾਕੇ ਪਾਉਂਦੇ ਹਨ, ਉਹਨਾਂ ਦੇ ਚਲਾਨ ਕੀਤੇ ਗਏ ਨੇ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸਾਡੇ ਵੱਲੋਂ ਸਕੂਲਾਂ ਦੇ ਵਿੱਚ ਵੀ ਸੈਮੀਨਾਰ ਲਾਏ ਜਾਂਦੇ ਨੇ ਔਰ ਜਦੋਂ ਵੀ ਕੋਈ ਸਾਡੀ ਮਤਲਬ ਟੀਮ ਚੈੱਕ ਨਾਕਾਬੰਦੀ ਕਰਕੇ ਚੈਕਿੰਗ ਕਰਦੀ ਆ, ਜਿਨ੍ਹਾਂ ਦੇ ਕਾਗਜ਼ ਪੱਤਰ ਨਹੀਂ ਹੁੰਦੇ, ਅਸੀਂ ਉਹਨਾਂ ਦੇ ਪ੍ਰੋਪਰ ਤਰੀਕੇ ਨਾਲ ਜਿਹੜਾ ਜੁਰਮਾਨਾ ਚਲਾਨ ਕਰਦੇ ਹਾਂ ਜੀ ਤੇ ਔਰ ਲੋਕਾਂ ਨੂੰ ਜਾ ਕੇ ਅਵੇਅਰ ਵੀ ਕਰਦੇ, ਭਾਈ ਆਪਣੇ ਕਾਗਜ਼ ਪੂਰੇ ਰੱਖੋ। ਅੱਜ ਦੋ ਤਿੰਨ ਤਰ੍ਹਾਂ ਦੇ ਬੱਚੇ ਮਿਲੇ, ਉਹਨਾਂ ਨੂੰ ਅਵੇਅਰ ਕੀਤਾ, ਬੱਚੇ ਤੁਸੀਂ ਛੋਟੇ ਬੱਚੇ ਹੋ, ਤੁਸੀਂ ਆਪਣਾ ਟ੍ਰਿਪਲ ਰਾਈਡਿੰਗ ਨਹੀਂ ਕਰ ਸਕਦੇ। ਉਹਨਾਂ ਨੂੰ ਸਮਝਾ ਕੇ ਤੋਰਿਆ ਗਿਆ, ਉਹਨਾਂ ਨੂੰ ਅਵੇਅਰ ਕੀਤਾ ਗਿਆ। ਸ਼ਹਿਰ ਦੇ ਵਿੱਚ ਜਿੱਥੇ ਭੀੜ ਭੜੱਕੇ ਵਾਲੀਆਂ ਥਾਵਾਂ ਨੇ, ਜਾ ਕੇ ਨਜਾਇਜ਼ ਕਬਜ਼ੇ ਕੀਤੇ ਨੇ, ਜਿੱਥੇ ਵੀ ਮਤਲਬ ਕੋਈ ਭੀੜ ਦੇ ਵਿੱਚ ਸਮੱਸਿਆ ਟ੍ਰੈਫਿਕ ਦੀ ਆ, ਅਸੀਂ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਕੇ ਸਾਡੀ ਟੀਮ ਉੱਥੇ ਪਹੁੰਚਦੀ ਆ ਔਰ ਵੱਧ ਤੋਂ ਵੱਧ ਲੋਕਾਂ ਨੂੰ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹਨ, ਚਲਾਨ ਕਰਕੇ ਉਹਨਾਂ ਨੂੰ ਨਜਾਇਜ਼ ਕਬਜ਼ਿਆਂ ਤੋਂ ਹਟਾ ਕੇ ਮਤਲਬ ਅਵੇਅਰ ਕੀਤਾ ਜਾਂਦਾ ਵੀ ਇੱਥੇ ਤੁਸੀਂ ਨਜਾਇਜ਼ ਕਬਜ਼ੇ ਨਹੀਂ ਕਰਨੇ ਔਰ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਲੋਕਾਂ ਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਜਿਹੜੀ ਕਾਰਵਾਈ ਹੈ ਸਾਡੀ ਟ੍ਰੈਫਿਕ ਪੁਲਿਸ ਦੀ, ਜਿਹੜੀਆਂ ਕਾਲੀਆਂ ਫਿਲਮਾਂ ਨੇ, ਟ੍ਰਿਪ ਰਾਈਡਿੰਗਾਂ ਬਿਨਾਂ ਨੰਬਰ ਤੋਂ, ਅੱਜ ਅਸੀਂ ਓਵਰ ਸਪੀਡ ਦੇ ਚਲਾਨ ਵੀ ਜਾ ਕੇ ਲੋਹਾਰਾ ਚੌਂਕ ਦੇ ਵਿੱਚ ਕੀਤੇ ਨੇ। ਇਹ ਸਾਡੀਆਂ ਕਾਰਵਾਈਆਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਤੇ ਸਾਡੀ ਟੀਮ ਕਰਦੀ ਰਹੂਗੀ। ਅਸੀਂ ਗੱਲ ਜ਼ਰੂਰ ਕਰਦੇ ਹਾਂ, ਗੱਲ ਵੀ ਸੁਣਦੇ ਹਾਂ, ਪਰ ਜਿਹੜਾ ਕੋਈ ਗਲਤ ਹੁੰਦਾ ਜੀ, ਅਸੀਂ ਉਹਦਾ ਚਲਾਨ ਜ਼ਰੂਰ ਕਰਦੇ, ਬਣਦੀ ਕਾਰਵਾਈ ਕਰਦੇ ਹਾਂ ਜੀ। ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਵੀ ਆਪਣੇ ਕਾਗਜ਼ਾਤ ਪੂਰੇ ਰੱਖੋ ਔਰ ਅਨੁਸ਼ਾਸਨ ਦੇ ਵਿੱਚ ਰਹਿ ਕੇ ਟ੍ਰੈਫਿਕ ਦੇ ਰੂਲਾਂ ਨੂੰ ਮਤਲਬ ਢੰਗ ਦੇ ਨਾਲ ਚੱਲਦੇ ਹੋਏ ਆਪਣੀ ਸਹੀ ਡਰਾਈਵਿੰਗ ਕਰੋ ਔਰ ਕਾਲੀਆਂ ਫਿਲਮਾਂ ਨਾ ਲਗਾਓ, ਟ੍ਰਿਪ ਰਾਈਡਿੰਗ ਨਾ ਕਰੋ, ਬਿਨਾਂ ਨੰਬਰ ਪਲੇਟਾਂ ਤੋਂ, ਬਿਨਾਂ ਡਾਕੂਮੈਂਟ ਤੋਂ ਵਹੀਕਲ ਨਾ ਕੱਢੋ, ਛੋਟੇ ਬੱਚੇ ਨੂੰ ਵਹੀਕਲ ਨਾ ਚਲਾਉਣ ਦਿਓ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਸਾਡਾ ਪੁਲਿਸ ਟ੍ਰੈਫਿਕ ਦਾ ਸਹਿਯੋਗ ਦਿਓ ਔਰ ਅਸੀਂ ਟ੍ਰੈਫਿਕ ਪੁਲਿਸ ਮੋ ਟ੍ਰੈਫਿਕ ਪੁਲਿਸ ਮੋਗਾ ਲੋਕਾਂ ਦੀ ਹਮੇਸ਼ਾ ਮਦਦ ਲਈ ਤਿਆਰ ਰਹੇਗੀ। ਕਾਗਜ਼ਾਂ ਤੱਕ ਨਹੀਂ ਸੀਮਤ ਰੱਖਦੇ ਅਸੀਂ ਤਾਂ, ਜਿਹੜੀ ਬਣਦੀ ਕਾਰਵਾਈ ਪ੍ਰੋਪਰ ਅਸੀਂ ਚਲਾਨ ਕਰਦੇ ਹਾਂ ਜੀ। ਅੱਜ ਅਸੀਂ ਪ੍ਰਤਾਪ ਚੌਂਕ ਪਹਿਲਾਂ ਨਾਕਾਬੰਦੀ ਕੀਤੀ ਸੀ ਜੀ, ਹੁਣ ਅਸੀਂ ਗੀਤਾ ਭਵਨ ਕੋਲ ਨਾਕਾਬੰਦੀ ਕੀਤੀ ਹੈ ਜੀ। ਸਾਡੀ ਟੀਮ ਨੇ ਅੱਜ ਅਲੱਗ-ਅਲੱਗ ਘੱਟੋ ਘੱਟ ਸੌ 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 ਚਲਾਨ ਕੀਤਾ ਤੇ ਹੁਣ ਸਾਡੀ ਜਿਹੜੀ ਮੇਰੀ ਟੀਮ ਆ, ਘੱਟੋ ਘੱਟ ਅਸੀਂ ਸਵੇਰੇ ਚੌਦਾਂ ਚਲਾਨ ਓਵਰ ਸਪੀਡ ਤੇ ਕੀਤੇ ਨੇ ਤੇ ਵੀਹ ਵੀਹ ਪੱਚੀ ਚਲਾਨ ਅਸੀਂ ਕਾਲੀਆਂ ਫਿਲਮਾਂ ਤੇ ਟ੍ਰਿਪ ਰਾਈਡਿੰਗ ਔਰ ਬਿਨਾਂ ਜਿਹੜੇ ਡਾਕੂਮੈਂਟ ਆ, ਬਿਨਾਂ ਨੰਬਰ ਪਲੇਟ ਚਲਾਨ ਕੀਤੇ ਨੇ।